So it's what's the problem? So and the same time, what's gonna happen? Like small store, they're gonna get some sale, they're gonna make some money. There's nothing wrong with that. If you're looking for alcohol, you can buy from anywhere. So it's good. It's- I think it's a good idea.
नहीं होना चाहिए, क्योंकि बच्चे बच्चे भी कन्वीनियंस स्टोर में जाते हैं, बहुत माइनर बच्चे जाते हैं, जो आदत ख़राब हो जाती है उनकी, तो उसके लिए तो आगे आके परेशानी होगी।
मेरे हिसाब से अल्कोहल देखो आजकल के जनरेशन में बहुत ज़्यादा बिक रहा है, राइट? अब लोग क्या कहते हैं, एल में जाते हैं, बट उनको एक आईडीज़ चाहिए ना। बट अब लोग मतलब बच्चे हैं, उनको अब जैसे कन्वीनियंस स्टोर में भी मिलने लग गया है ना, तो अब उनको मे बी आईडीज़ की ज़रूरत है नहीं है, बट आजकल बच्चे बहुत ज़्यादा स्मोक, बहुत ज़्यादा ये चीज़ें कर रहे हैं। सो मैं एग्री नहीं करती इस पर, है ना। बच्चों को थोड़ा पता होना चाहिए कि मतलब alcohol it's bad for them, है ना, कि थोड़ा उनको रिस्ट्रिक्ट होना चाहिए, कन्वीनियंस स्टोर पे नहीं मिलना चाहिए, एक रिस्ट्रिक्टेड स्टोर पे ही मिलना चाहिए।
ਗੌਰਤਲਬ ਹੈ ਕਿ ਅੱਜ ਤੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ convenient stores ਸ਼ਰਾਬ ਵੇਚ ਸਕਣਗੇ। ਇਸ ਵਿੱਚ ਡਿਸਪਲੇ ਲਈ ਵੀਹ ਪ੍ਰਤੀਸ਼ਤ ਬੀਅਰ, ਸਾਈਡਰ ਅਤੇ ਪਹਿਲਾਂ ਤੋਂ ਤਿਆਰ ਕਾਕਟੇਲਸ ਸੂਬੇ ਦੇ ਛੋਟੇ ਪ੍ਰੋਡਿਊਸਰਸ ਦੇ ਉਤਪਾਦ ਹੋਣੇ ਲਾਜ਼ਮੀ ਨੇ ਅਤੇ ਦਸ ਪ੍ਰਤੀਸ਼ਤ ਵਾਈਨ ਓਨਟੇਰੀਓ ਦੀਆਂ ਛੋਟੀਆਂ ਵਾਈਨਰੀਜ਼ ਲਈ ਰਾਖਵੀਂ ਹੋਏਗੀ। ਕੁਝ ਲੋਕਾਂ ਮੁਤਾਬਿਕ ਇਸ ਨਾਲ ਲੋਕਲ ਵਪਾਰਾਂ ਨੂੰ ਫਾਇਦਾ ਹੋਏਗਾ। ਇੱਕ ਕਮਿਊਨਿਟੀ ਐਕਟਿਵਿਸਟ ਸੰਦੀਪ ਸੰਘਾ ਮੁਤਾਬਿਕ convenient stores ਤੇ ਸ਼ਰਾਬ ਲਿਆ ਕੇ ਮੁਸ਼ਕਿਲਾਂ ਹੋਰ ਵੱਧ ਸਕਦੀਆਂ ਨੇ।
ਇਮੇਜਿਨ ਕਰੋ ਜਿਸਲੇ ਹੁਣ ਅਰਾਊਂਡ ਦਾ ਕਾਰਨਰ ਜਿਹੜੀ convenient stores ਦੇ ਉੱਤੇ ਅਵੇਲੇਬਲ ਹੋ ਜਾਊਗੀ, on top of that seven eleven ਦੇ ਵਿੱਚ ਬੈਠ ਕੇ ਸਾਡੇ ਬੱਚੇ ਵੀ ਕੰਜ਼ਿਊਮ ਕਰ ਸਕਣਗੇ। ਮਤਲਬ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਡੈਫੀਨੇਟਲੀ ਆ, ਪਰ ਤੁਸੀਂ ਵੇਚੀ ਅਠਾਰਾਂ ਸਾਲ ਤੋਂ ਉੱਪਰ ਦੇ ਨੂੰ ਆ, ਸਿਪ ਕੌਣ ਲੈ ਰਿਹਾ? How can you monitor that? ਠੀਕ ਹੈ, ਰਿਸਪੌਂਸਿਬਿਲਟੀ ਕਿਹਦੀ ਹੋਵੇਗੀ ਉਹਦੇ ਉੱਤੇ? ਕਿਉਂਕਿ ਜਿਸਲੇ ਹਾਈ ਸਕੂਲ ਦੇ ਵਿੱਚ ਗ੍ਰੇਡ ਬਾਰਾਂ ਵਾਲੇ ਬੱਚੇ ਆ, ਉਹਨਾਂ ਦੇ ਨਾਲ ਗ੍ਰੇਡ ਅੱਠ ਵਾਲੇ, ਗ੍ਰੇਡ ਨੌਂ ਵਾਲੇ ਵੀ ਜਾਣਗੇ। How can you monitor? ਬਿਲਕੁਲ ਤੁਸੀਂ ਸਟੋਰ ਦੇ ਰਿਸਪੌਂਸੀਬਲ ਓਨਰ ਕੋਈ ਵੀ ਹੋ ਸਕਦਾ, ਪਰ ਉਹਦੇ ਨਾਲ ਬੈਠ ਕੇ ਸਿਪ ਕੌਣ ਕਰ ਰਿਹਾ, ਉਹਦੀ ਜ਼ਿੰਮੇਵਾਰੀ ਕਿਹਦੀ ਹੋਵੇਗੀ? ਸੜਕ ਦੇ ਉੱਤੇ ਵਾਕ ਕਰਦੇ ਸਮੇਂ ਜਿਹੜੀਆਂ ਡਰਾਈਵਰਸ ਨੂੰ ਹੋਰ ਮੁਸ਼ਕਲਾਂ ਵਧਣਗੀਆਂ, ਉਹਦੀ ਜ਼ਿੰਮੇਵਾਰੀ ਕਿਹਦੀ ਹੋਵੇਗੀ? ਮੇਰੇ ਹਿਸਾਬ ਦੇ ਨਾਲ it's completely completely ਮੈਂ ਤਾਂ ਕਹੂੰਗਾ ਜੀ ਬਈ ਸਾਡੀ ਸੁਸਾਇਟੀ ਨੂੰ ਇੱਕ ਕਾਫੀ ਹੱਦ ਤੱਕ ਡਿਸਟਰੋਏ ਕਰਨ ਵਾਲਾ ਸਟੈਪ ਹੈ।
I have a lot of faith in the small business owners. This is great for local jobs and small businesses in our communities, and they've been good actors. They sell uh, lottery tickets and tobacco already, and uh, they're just gonna add to their product suite. You know, compliance is a legal obligation. We've increased the amount of people enforcing it through our uh, Alcohol and Gaming uh, uh, Ontario Association.
ਇਸ ਬਾਬਤ ਵਿੱਤ ਮੰਤਰੀ ਦਾ ਕਹਿਣਾ ਹੈ ਕਿ convenient stores ਨੂੰ ਸ਼ਰਾਬ ਦੀ ਵਿਕਰੀ ਨੂੰ ਲੈ ਕੇ ਬਹੁਤ ਸਾਵਧਾਨੀ ਵਰਤਣੀ ਪਏਗੀ ਅਤੇ ਇਸ ਬਾਬਤ ਕਾਨੂੰਨ ਤੋੜਨ ਵਾਲਿਆਂ ਅਤੇ ਘੱਟ ਉਮਰ ਦੇ ਬੱਚਿਆਂ ਨੂੰ ਸ਼ਰਾਬ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਇਸ ਵਿੱਚ ਪੰਜਾਹ ਹਜ਼ਾਰ ਡਾਲਰ ਤੋਂ ਜ਼ਿਆਦਾ ਜੁਰਮਾਨਾ ਅਤੇ ਸ਼ਰਾਬ ਵੇਚਣ ਦਾ ਲਾਇਸੈਂਸ ਵੀ ਜਾ ਸਕਦਾ ਹੈ। ਸੰਦੀਪ ਸੰਘਾ ਮੁਤਾਬਿਕ ਇਸ ਕਦਮ ਨਾਲ ਹੋਰ ਕਈ ਸਵਾਲ ਉੱਠਦੇ ਨੇ, ਜਿਨ੍ਹਾਂ ਬਾਬਤ ਕਮਿਊਨਿਟੀ ਨੂੰ ਸਿਰ ਜੋੜਨ ਦੀ ਜ਼ਰੂਰਤ ਹੈ।
ਤੁਹਾਡੇ ਮੁਤਾਬਿਕ ਇਹ ਜਿਹੜੀ ਮੂਵ ਹੈ ਓਨਟਾਰੀਓ ਗਵਰਨਮੈਂਟ ਦੀ, ਇਹਦੇ ਨਾਲ ਅਲਕੋਹਲ ਹੋਰ ਹੋਰ ਜ਼ਿਆਦਾ ਐਕਸੈਸਿਬਲ ਹੋ ਜਾਏਗੀ ਸਾਰਿਆਂ ਵਾਸਤੇ?
ਬਿਲਕੁਲ ਜੀ, ਡੈਫੀਨਿਟਲੀ, ਕਿਉਂਕਿ ਕਨਵੀਨੀਅੰਸ ਸਟੋਰ ਅੱਗੇ ਕੀ ਹੁੰਦਾ ਸੀ ਲਵੀਨ ਜੀ, ਐਲਸੀਬੀਓ ਜਿਹੜੇ ਆ ਉਹ ਕਾਫੀ ਦੂਰ ਹੱਦ ਤੱਕ ਹੁੰਦੇ ਸੀ, ਮੋਸਟਲੀ ਉਹ ਡਰਾਈਵਿੰਗ ਡਿਸਟੈਂਸ ਦੇ ਉੱਤੇ ਰੱਖੇ ਹੋਏ ਹੁੰਦੇ ਸੀ। Convenience store, we know they are around every single ਜਿਹੜੀ ਕਾਰਨਰ ਪਲਾਜ਼ਾ ਆ, ਉਹਦੇ ਵਿੱਚ ਤੁਹਾਡੇ ਕਨਵੀਨੀਅੰਸ ਸਟੋਰ ਹੈਗਾ। ਸੋ ਹੁਣ ਉੱਥੇ ਰੈਡੀ ਟੂ ਡਰਿੰਕ ਜਿਹੜੀਆਂ ਉਹ ਡਰਿੰਕਸ ਮਿਲਣਗੀਆਂ, ਉਹਦੇ ਨਾਲ ਡੈਫੀਨਿਟਲੀ ਐਕਸੈਸਿਬਿਲਟੀ ਜਿਹੜੀ ਆ ਫॉर ਐਵਰੀ ਏਜ ਗਰੁੱਪ ਉਹ ਵਧੇਗੀ। ਉਹਦੇ ਨਾਲ ਡੈਫੀਨਿਟਲੀ ਕ੍ਰਾਈਮ ਵੀ ਵੱਧ ਸਕਦਾ, ਉਹਦੇ ਨਾਲ ਡਰਾਈਵਰ ਲੋਕਾਂ ਨੂੰ ਜਿਹੜੇ ਚੈਲੰਜਸ ਆਉਣੇ ਆ ਉਹ ਵੀ ਵੱਧ ਸਕਦੇ ਆ। Definitely it can create lot of mess ਮੇਰੇ ਹਿਸਾਬ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ।
ਜ਼ਿਕਰਯੋਗ ਹੈ ਕਿ ਸੂਬੇ ਮੁਤਾਬਿਕ ਉਹ ਆਪਣੀ ਦਸ ਸਾਲ ਤਿੰਨ ਪੁਆਇੰਟ ਅੱਠ ਬਿਲੀਅਨ ਡਾਲਰ ਦੀ ਮਾਨਸਿਕ ਸਿਹਤ ਯੋਜਨਾ ਦੇ ਹਿੱਸੇ ਵਜੋਂ ਐਲਕੋਹਲ ਦੀ ਖਪਤ ਨਾਲ ਸੰਬੰਧਿਤ ਸਮਾਜਿਕ ਜ਼ਿੰਮੇਵਾਰੀ ਅਤੇ ਜਨਤਕ ਸਿਹਤ ਯਤਨਾਂ ਦਾ ਸਮਰਥਨ ਕਰਨ ਲਈ ਦਸ ਮਿਲੀਅਨ ਡਾਲਰ ਖਰਚ ਕਰੇਗੀ। ਲਵੀਨ ਗਿੱਲ, OMNI ਨਿਊਜ਼।